ਦੇਖੋ, ਜਿਹੜਾ ਵੀ ਬੰਦਾ ਕੋਈ ਅਪਰਾਧੀ ਹੈ, ਉਹ ਤੇ ਅ, ਪਰਚਾ ਹੋਣਾ ਚਾਹੀਦਾ, ਪਹਿਲਾਂ ਹੀ ਹੋ ਜਾਣਾ। ਉਹ ਤਾਂ ਕਦੋਂ ਦੀ ਸਰਕਾਰ ਜਿਹੜੀ ਕਾਰਵਾਈ ਕਰ ਰਹੀ ਹੈ ਤੇ ਬੜਾ ਅੱਛਾ ਫੈਸਲਾ ਸਰਕਾਰ ਦਾ। ਤੇ ਸਰਕਾਰ ਨੂੰ ਹੁਣ ਪ੍ਰੋਪਰ ਜਿਹੜੇ ਉਹਦੇ ਪੁਖਤਾ ਸਬੂਤ ਹੱਥ ਲੱਗੇ ਆ, ਉਹ ਤੇ ਲਗਾਤਾਰ ਸਰਕਾਰ ਜਾਂਚ ਕਰ ਰਹੀ ਸੀ। ਮਗਰਮੱਛਾਂ ਨੂੰ ਫੜਨਾ ਚਾਹੀਦਾ ਜੀ। ਜਿਹੜੇ ਲੋਕ ਜਿਹੜੇ ਲੋਕਾਂ ਨੇ ਪੰਜਾਬ ਦਾ ਨੁਕਸਾਨ ਕੀਤਾ, ਡੈਫੀਨੇਟਲੀ ਉਹਨਾਂ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ। ਜਿਹੜੀਆਂ ਵੀ ਗੱਲਾਂ ਆਮ ਆਦਮੀ ਪਾਰਟੀ ਕਹਿ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਉਹਨਾਂ ਤੇ ਸਰਕਾਰ ਹੁਣ ਐਕਸ਼ਨ ਲੈ ਰਹੀ ਹੈ, ਬਹੁਤ ਅੱਛੀ ਗੱਲ ਹੈ। ਲੋਕਾਂ ਨੂੰ ਇਸ ਗੱਲ ਦੀ ਹਮੇਸ਼ਾ ਤੋਂ ਵੇਟ ਰਹੀ ਹੈ ਤੇ ਅ, ਜਿਹੜਾ ਸਰਕਾਰ ਨੇ ਹੁਣ ਇਹ ਐਕਸ਼ਨ ਲਿਆ ਤੇ ਸ਼ਲਾਘਾਯੋਗ ਹੈ, ਲੋਕ ਇਸ ਨਾਲ ਰਾਹਤ ਮਹਿਸੂਸ ਕਰ ਰਹੇ ਨੇ। ਤੇ ਮੈਂ ਤਾਂ ਆਪਣੇ ਵੱਲੋਂ ਇੱਕ ਇਹ ਰਾਏ ਪੇਸ਼ ਕਰੂੰਗੀ ਕਿ ਜਿਹੜਾ ਵੀ ਬੰਦਾ ਨਸ਼ੇ ਦੇ ਵਿੱਚ ਫੜਿਆ ਜਾਂਦਾ, ਨਸ਼ਾ ਕਰਦਾ ਫੜਿਆ ਜਾਂਦਾ, ਚਾਹੇ ਉਹ ਯੂਜ਼ਰ ਹੈ, ਚਾਹੇ ਉਹ ਡੀਲਰ ਹੈ, ਹਰ ਮਹੀਨੇ ਦੋ ਸਾਲ ਉਹਦਾ ਡੋਪ ਟੈਸਟ ਹੋਣਾ ਚਾਹੀਦਾ ਕਿ ਦੁਬਾਰਾ ਕਰ ਤਾਂ ਨਹੀਂ ਰਿਹਾ ਕਿਤੇ ਕਰ, ਕਿਉਂਕਿ ਇਹ ਕਈ ਦੇਸ਼ਾਂ ਦੇ ਵਿੱਚ ਇਦਾਂ ਦੇ ਜਿਹੜੇ ਕਾਨੂੰਨ ਉਹ ਬਣਾਏ ਗਏ ਨੇ, ਹਰ ਮਹੀਨੇ ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ ਹੈ ਦੋ ਸਾਲ ਦੇ ਲਈ, ਤੇ ਜਦੋਂ ਡੋਪ ਟੈਸਟ ਹੋਊਗਾ, ਆਪਣੇ ਆਪ ਨਸ਼ਾ ਛੱਡ ਜਾਣਗੇ।